ਓ ਬਾਪੂ, ਕਿੰਨੀ ਕੁ ਦੂਰ ਕਰਿਆ?
ਓਏ ਆਵੇ, ਲਾਗੇ ਹੀ ਆ ਗਿਆ ਕੰਜਰਾ।
ਓ ਮੈਂ ਕੋ ਤੁਰ ਤੁਰ ਕੇ ਥੱਕ ਗਿਆ। ਉਹ ਧਰੇ ਆਪਣੇ ਦੋ ਮੁੱਥ ਥੱਕ ਲੈ, ਉਹ ਨਹੀਂ ਲੈਂਦੇ ਤੇ।
ਤੇਰੇ ਪਿਓ ਦਾ ਪੈਟਰੋਲ ਪੰਪ ਆ ਨਾ ਵੀ ਮੋਟਰਸਾਈਕਲ ਲੈ ਕੇ ਤੁਰ ਪਾ ਦਵਾ ਦਵਾ। ਲਾਗੇ ਜਾਣ ਲਈ ਮੋਟਰਸਾਈਕਲ ਹੱਗਣ ਮੂੰਹ ਤੱਲੀ।
ਬਾਪੂ, ਮੇਰੀ ਸੁਣ ਲੈ ਗੱਲ, ਜੇ ਮੱਧ ਲੈ ਤੇ ਦੇਣੀ ਨਾ, ਮੱਧ ਤੰਗੀ ਲੈ ਕੇ ਦੇਣੀ ਹੂੰ ਥੱਦਰ।
ਉਹ ਮਾਝੀ ਲੈਣ ਚੱਲੇ, ਹੋਰ ਆਪਾਂ ਕਿੱਥੇ ਚੱਲੇ ਆ?
ਆਦਾ ਬਾਪੂ, ਤੂੰ ਤੋ ਤੋ ਖਪਾਤਾ ਹੀ ਮੱਧ ਲੈ ਚੱਲੇ।
ਬੜਾ ਦੁਖੀ ਕੀਤਾ ਤੂੰ। ਉਹ ਸਾਹਮਣਾ, ਉਹ ਸਾਹਮਣਾ ਕਰ।
ਤਾਲ ਤਾਲ। ਥੱਦਰ ਲੈਣੀ ਥੱਦਰ।
ਸੱਜਰ ਹੀ ਸੱਜਰ ਹੀ।
ਤਾਲ।
ਉਹ ਭਾਰੀ ਬੜਾ ਤਗੜਾ ਇਹਦੇ।
ਤੀ ਤੀ ਆ।
ਉਹ ਬਾਰੀ ਨਾ ਫਾਜੀ।
ਆ ਨਹੀਂ ਆ ਫਾਦਾ ਐ ਤਾਰਿਆ।
ਇਹ ਹੋਈ ਧਾਰਿਆ।
ਆਵਾਜ਼ ਮਾਰ।
ਵੀਰ ਜੀ ਆਇਆ ਲੰਘਿਆ।
ਹਾਂਜੀ।
ਤਾਲ ਤਾਲ ਤਾਲ।
ਆ ਜਾਓ, ਆ ਜਾਓ ਜੀ।
ਹਾਂਜੀ ਭਾਜੀ।
ਠੀਕ ਠਾਕ ਜੀ?
ਵਧੀਆ ਵਧੀਆ ਵਧੀਆ।
ਬਾਬਾ ਜੀ।
ਉਹ ਸਤਿ ਸ੍ਰੀ ਅਕਾਲ ਜੀ।
ਆ ਬਾਪੂ, ਮੈਂ ਗੱਲ ਉਹ ਇਦਾਂ ਕਰ, ਡੰਗਰ ਤਾਂ ਤੂੰ ਦਿਨਾ ਨਹੀਂ।
ਹਾਂ। ਉਹ ਡੰਗਰ ਕੰਜਰਾ ਇੱਥੇ ਹੁੰਦੇ ਆ, ਪੱਲੀਆਂ ਦੇ ਉਹਲੇ ਡੰਗਰ ਹੀ ਆ, ਠੰਡ ਦਾ ਕਰਕੇ।
ਆ ਮਤਾ ਕੇ ਪੱਲੀਆਂ ਬਣੇ ਪਈਆਂ।
ਹੋਰ ਪੱਲੀਆਂ ਪਾਉਣੀਆਂ ਪੈਂਦੀਆਂ ਸਿਆਲ ਚ, ਐਵੇਂ ਨਹੀਂ ਰੱਖੀਆਂ ਜਾਂਦੀਆਂ।
ਬਾਤ ਤੰਦਾ।
ਪੰਗਾ ਤੈਨੂੰ ਲੱਗ ਜੂ ਪਤਾ ਜਦੋਂ
ਆ ਜਾਓ, ਆ ਜਾਓ, ਬੈਠੋ, ਆ ਜਾਓ ਇੱਧਰ। ਅਬ ਨਿੱਕਾ ਧਿਆਨ ਨਾਲ ਬਈ।
ਪਾਵੇ ਤਾਂ ਇੱਧਰੋਂ।
ਆ ਤੇ ਪਹਿਲਾਂ ਮੈਂ ਥੋਤਾ ਨਾ ਹਾਂ।
ਓ ਬਹਿ ਜਾ।
ਤੂੰ ਬੇਇੱਜ਼ਤੀ ਕਰਦਾ ਨਾ ਮੇਰੀ।
ਓ ਨਹੀਂ ਬੇਇੱਜ਼ਤੀ ਕਰਦਾ, ਬਹਿ ਜਾ।
ਪਤਾ ਬਾਪੂ।
ਜਾਣ ਦਾ ਸਤਾ ਤੂੰ ਮੇਰੀ ਦਾ ਇੱਕ।
ਹਾਂਜੀ।
ਆਹ, ਵੀਰ ਜੀ ਤੁਹਾਡੇ ਲਈ ਆਏ ਹਾਂ ਤੇ ਤੁਸੀਂ ਪਾਰ ਕਰਦੇ ਜੇ ਬਾਬਾ ਤਕੜਾ।
ਹਾਂਜੀ ਹਾਂਜੀ, ਆ ਆਪਣੇ ਹੈਗੀਆਂ ਮੱਝਾਂ ਬਥੇਰੀਆਂ।
ਆਹ ਤੇ ਡੰਗਰ ਤੁਸੀਂ ਚੰਗੇ ਰੱਖਦੇ ਚੋਟੀ ਦੇ।
ਡੰਗਰ ਮੈਂ ਨਾ ਆਪਣੇ ਕੋਲ ਵਧੀਆ, ਆਪਾਂ ਪੰਜਾਹ ਪੰਜਾਹ ਲੀਟਰ ਤੱਕ ਮੱਝਾਂ ਰੱਖੀਆਂ ਆਪਾਂ।
ਚੱਲ ਕੋਈ ਨਹੀਂ, ਸਾਨੂੰ ਵੀ ਚਾਹੀਦੀਆਂ ਪੰਜਾਹ ਲੀਟਰ ਵਾਲੀਆਂ ਹੀ ਆ। ਅਸੀਂ ਵੀ ਡਰਾਮੇ 'ਚ ਹੀ ਦੁੱਧ ਪਾਉਣਾ, ਜਿੰਨਾ ਮਰਜ਼ੀ ਪਾ ਜੇ, ਭਾਵੇਂ ਸੌ ਲੀਟਰ ਹੋਵੇ ਤਾਂ ਵੀ ਪਾ ਦਾਂਗੇ।
ਠੀਕ ਆ।
ਕਿੱਥੇ ਦਰਾਮੀ ਆ ਪੈਂਗੇ ਦਮ ਜਿੱਥੇ ਆਈ।
ਆਇਆ ਕੀ ਕੰਜਰਾ ਡਰਾਮੀ ਆ।
ਉਹ ਦਾ ਬਾਪੂ, ਬੇਇੱਜ਼ਤੀ ਨਾ ਕਰਦਾ ਮੈਂ ਤੈਨੂੰ।
ਬੇਇੱਜ਼ਤੀ ਨਾ ਕਰਿਆ ਕਰ, ਅੱਗੇ ਤੇਰੀ ਪੰਜਾਂ ਨੋਟ ਤੇ ਆਉਂਦੀ ਆ।
ਬਾਪੂ, ਥੱਦਰ ਲੈਣੀ ਥੱਦਰ।
ਓਏ ਕੋਈ ਨਹੀਂ, ਸੱਦਰ ਹੀ ਲਵਾਂਗੇ, ਹੁਣ ਹੌਸਲਾ ਤੇ ਰੱਖ।
ਤਾ ਠੀਕ ਆ, ਤਾ ਤਲ ਕਰ ਕਰ।
ਹੋਰ ਵੀਰ ਜੀ ਸੁਣਾਓ, ਠੀਕ ਠਾਕ ਜੇ?
ਉਹ ਵ- ਵਧੀਆ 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 ਵਧੀਆ, ਮੈਂ ਨਾ ਸਭ ਵਧੀਆ।
ਪਰਿਵਾਰ ਤੇ ਸਾਨੂੰ ਕੋਈ ਚੰਗੀ ਜੀ ਮੱਝ ਵਿਖਾਓ ਜਿਹੜੀ ਵਾਹਵਾ ਦੁੱਧ ਵਾਲੀ ਹੋਵੇ, ਕਿ ਨਸਲ ਹੋਵੇ ਪੂਰੀ ਸਿਰੇ ਦੀ।
ਮੈਂ ਨਾ ਤੁਹਾਨੂੰ ਵਧੀਆ ਮੱਝ ਦਵਾਂਗੇ। ਆਪਣੇ ਕੋਲ ਦੋ ਮੱਝਾਂ ਸੱਜਰ ਹੀ ਸੂਈਆਂ ਵਾ, ਅੱਠ ਅੱਠ ਕੇ ਦਿਨ ਹੋ ਗਏ ਉਹਨਾਂ ਨੂੰ।
ਸੱਜਰ ਸੂਈਆਂ। ਅੱਠ ਦਿਨ ਹੋਏ ਆ?
ਹਾਂਜੀ।
ਠੀਕ ਆ ਜੀ। ਤੇ ਗੱਲ ਹਾਂ
ਓਏ, ਅੱਥਾਂ ਦੇ ਨਾਲ ਉਹਨੇ ਬੋਲਾ ਨਹੀਂ ਜਾਣਾ। ਆ ਬੋਲਾ ਪਿਆ ਬੋਲਾ।
ਉਹ ਮੇਰਾ ਮੁੰਡਾ ਨਹੀਂ ਮੰਨਦਾ ਯਾਰ, ਅੱਠਾਂ ਦਿਨਾਂ ਵਾਲੀ ਨਹੀਂ ਚਾਹੀਦੀ ਸਾਨੂੰ, ਸਾਨੂੰ ਥੋੜੀ ਜਿਹੀ ਹੋਰ ਸੱਜਰ ਚਾਹੀਦੀ ਆ।
ਉਹ ਫਿਰ ਭਾਊ ਇੱਕ ਮੱਝ ਹੋਰ ਹੈਗੀ ਆ, ਉਹਨੂੰ ਦੋ ਕੁ ਦਿਨ ਹੋ ਗਏ ਸੂਈ ਨੂੰ।
ਇਹ ਦੋ ਦਿਨ।
ਬਾਪੂ, ਦੋ ਦਿਨਾਂ ਨਹੀਂ, ਛੱਦਰ ਲੈਣੀ ਥੱਦਰ।
ਹੋਰ ਸੱਜਰ ਲੈਣੀ?
ਹਾਂ ਹਾਂ, ਉਹ ਥੱਦਰ।
ਵੀਰ ਮੇਰਾ ਮੁੰਡਾ ਨਹੀਂ ਮੰਨਦਾ, ਉਹ ਆਦਾ ਜਦੋਂ ਵੀ ਸੱਜਰ ਚਾਹੀਦੀ ਆ।
ਉਹ ਗੁਰੂਆ, ਉਹ ਮੁੰਡੇ ਤੇਰੇ ਨੇ ਬੌਲਾ ਖਾਣਾ ਆ ਕਿ ਜੇਰ ਖਾਣੀ ਆ?
ਉਹ ਨਹੀਂ ਨਹੀਂ, ਗੱਲ ਇਦਾਂ ਏ, ਤੈਨੂੰ ਮੈਂ ਵਿਚਲੀ ਗੱਲ ਦੱਸਣ ਲੱਗਾ ਹੁਣ, ਥੋੜਾ ਜਿਹਾ ਬੁਲਾਵਾ ਏ ਵੀ ਅਸੀਂ ਨਾ ਅਜੇ ਤੱਕ ਕਦੀ ਮੱਝਾਂ ਨਹੀਂ ਰੱਖੀਆਂ।
ਅੱਛਾ ਅੱਛਾ,
ਸ਼ੁਰੂ ਤੋਂ ਲੈ ਕੇ ਇਹਦਾ ਡੰਗਰ ਰੱਖੇ ਨੀ, ਸਾਡਾ ਪਹਿਲਾ ਚਾਂਸ ਆ ਤੇ ਮੁੰਡੇ ਮੇਰੇ ਨੂੰ ਚਾਅ ਬੜਾ ਏ।
ਠੀਕ ਠੀਕ ਆ, ਠੀਕ ਆ।
ਹਾਂ
ਓਏ ਮੈਂ ਤਾਂ ਜੇ ਆਪਣੀ ਮੱਝ ਲਊ, ਪਰ ਇਹ ਕੰਜਰ ਲਾਮੇ ਬੜੇ ਦਵਾਉਂਦਾ ਮੈਨੂੰ।
ਓਏ ਇਹ ਕਾਹਦੇ ਲਾਂਭੇ ਦਵਾ ਦਿੰਦਾ ਤੈਨੂੰ?
ਓਏ ਲਾਮਾ ਇੱਕ ਦਵਾਉਂਦਾ, ਓਏ ਜਦੋਂ ਕਿਸੇ ਦੀ ਮੱਝ ਨਹੀਂ ਸੁਣਦੀ ਆਂਢ ਗੁਆਂਢ, ਇਹ ਕੰਜਰ ਜਾ ਕੇ ਚੋਰੀ ਚੁੰਗ ਆਉਂਦਾ।
ਅੱਛਾ, ਉਹ ਤੇਰਾ ਭਲਾ ਜੇ ਹੀ। ਉਹ ਭਾਊ, ਮੁੰਡਾ ਤੇਰਾ ਤਾਈਆਂ ਲਵਾਈਆਂ ਦੇ ਕੱਟੇ ਵਰਗਾ ਬਣਿਆ ਪਿਆ ਹੈ।
ਉਹ ਨਹੀਂ, ਉਹ ਨਹੀਂ ਨਹੀਂ ਭਾਊ, ਐਡਾ ਵੀ ਮੁੰਡਾ ਮੇਰਾ ਮਾੜਾ ਵੇਖਾਂ ਮੇਰਾ ਪੁੱਤੂ ਇਹ ਤਾਂ ਐ- ਐਵੇਂ ਲੋਕੀ ਨਾਂ ਲਾਉਂਦੇ ਆ ਤੇ ਸਾਰਾ ਸਾਰਾ ਦੁੱਧ ਚੁੰਗ ਜਾਂਦਾ, ਸਾਰਾ ਸਾਰਾ ਬੋਲਾ ਚੁੰਗ ਜਾਂਦਾ।
ਰਾਜੀ ਦੇਤੀ।
ਉਹ ਮੈਨੂੰ ਤਾਂ ਲੱਗਦਾ ਇਹ ਲੋਕਾਂ ਦੇ ਡੰਗਰਾਂ ਦੇ ਫਲ ਵੀ ਖਾ ਜਾਂਦਾ ਹੋਣਾ।
ਜਾ ਗੁਰੂਆ, ਕਿਉਂ ਜਿਹੀਆਂ ਗੱਲਾਂ ਕਰੀ ਜਾਂਦਾ ਤੂੰ?
ਉਹ
ਕਮਾਲ ਹੋ ਗਈ ਤੇਰੇ ਵਾਲੀ।
ਬਾਪੂ ਬੇਟੀ ਤੋਂ ਨਹੀਂ ਲਿਆ ਤੇ ਮੱਝ ਤੋਂ ਨਹੀਂ ਲਿਆ।
ਉਹ ਉਹ ਨਹੀਂ ਮੇਰਾ ਪੁੱਤੂ, ਐਵੇਂ ਮਾਰੀ ਜਾਂਦੇ ਲੋਕ।
ਉਹ ਨਹੀਂ ਨਹੀਂ ਭਾਊ, ਹੈਗੀ ਮੱਝ ਹੈਗੀ ਆ, ਉਹ ਮੱਝ ਹੈਗੀ, ਦੇ ਦਿੰਦੇ ਤੁਹਾਨੂੰ।
ਉਹ ਗੱਲ ਤਰ ਮੱਝ ਲੈਣੀ ਤਾਂ
ਹੈਗੀ ਮੱਝ,
ਉਹ ਦੇ ਮੱਝ ਗੁਰੂਆ, ਤੂੰ ਮੇਰੇ ਮੁੰਡੇ ਦੀਆਂ ਮਾੜੀਆਂ ਚੰਗੀਆਂ ਕਰੀ ਜਾਂਦਾ।
ਉਹ ਹੈਗੀ ਮੱਝ ਆਪਣੇ ਕੋਲ, ਦੇ ਦਿੰਦੇ ਤੁਹਾਨੂੰ।
ਆਏ ਹਾਂ, ਚੰਗੀ ਮੱਝ।
ਹਾਂ ਵਧੀਆ ਵਧੀਆ, ਮੈਂ ਨਾ ਵਧੀਆ।
ਕਿੰਨੇ ਕੁ ਰੇਟ ਵਾਲੀ ਆ?
ਰੇਟ ਤੁਸੀਂ ਹਿਸਾਬ ਲਾ ਲਓ ਵੀ ਤੁਹਾਡੇ ਰੇਟ ਨਾਲੋਂ ਜ਼ਿਆਦਾ ਹੀ ਉਤਰਾ।
ਅੱਛਾ, ਕਿੰਨਾ ਰੇਟ ਰੱਖਿਆ ਫਿਰ ਵੀ?
ਹਾਂ, ਤੁਹਾਨੂੰ ਹੈਗੀ ਤਾਂ ਲੱਖ ਦੀ ਆ।
ਲੱਖ ਦੀ?
ਹਾਂ।
ਲੈ ਕੰਜਰਾ, ਲਵਾ ਦੇ ਲੱਖ ਮੇਰਾ। ਪੱਠੇ ਪਾ ਲੇਗਾ?
ਪਾਲਾ ਪੱਥੇ, ਉਹ ਪੱਤੇ ਕੀ ਹੁੰਦੇ ਆ?
ਉਹ ਪੱਠੇ ਕੰਜਰਾ ਜਿਹੜੇ ਵੱਢ ਕੇ ਲੋਕ ਪਾਉਂਦੇ ਆ, ਰਾਹ ਨਹੀਂ ਤੁਰਿਆ ਆਉਂਦਾ ਵੇਖੇ ਤੂੰ ਪੱਠੇ।
ਉਹ ਧਾ
ਘਾਹ ਨਹੀਂ ਸਟਾਲਾ ਹੁੰਦਾ ਏ।
ਛਾਲਾ
ਆਹੋ, ਘਾਹ ਤੇ ਉਦੋਂ ਪਾਈਦਾ ਜਦੋਂ ਸਟਾਲਾ ਨਾ ਹੋਵੇ।
ਵੱਧ ਤੇ ਲਾ ਕੇ ਲਈ ਦਾਤਰੀ ਵੀ ਲਾਉਣੀ ਪੈਣੀ।
ਦਾਤਰੀ ਲੈ ਆਵਾਂਗੇ, ਦਾਤਰੀ ਲਿਆਂਦੀ ਜਾਓ ਆਪਣੇ।
ਉਹ ਕੋ ਦੇ ਇੱਥੇ ਜਾ ਜਾਣਾ ਬਣਾਈ।
ਲੈ ਵੇਖ ਲਾ, ਆ ਲੈ ਕੋਟ ਇੱਥੇ ਕਾ ਦਾਤਰੀ ਲੈ।
ਉੱਥੇ ਆਪਣਾ ਤਾਤਾ ਰਾਸ਼ੋਂ ਪੁਲਿਸ ਚ, ਉਹ ਗੁਰਮਤਾ ਭਰਾ।
ਕਿਹੜਾ ਗੁਰਮੁਖ?
ਉਹ ਗੁਰਮੁਖ ਉਹ ਆਪਣਾ ਗਵਾਂਢੀ ਆ ਥਗਾ ਭਰਾ ਉੱਥੇ ਪੁਲਿਸ ਦੇ ਆ।
ਅੱਛਾ, ਨੰਬਰਦਾਰ। ਆਹੋ ਆਹੋ, ਲੱਗ ਗਿਆ ਪਤਾ ਹੁਣ ਤੇਰਾ ਦਾ ਵੀ ਆਪਾਂ ਉੱਥੇ ਜਾਈਏ ਦਾਤਰੀ ਲੈਣ।
ਆ ਨਾ ਚਲ।
ਓਏ ਪੰਜ ਹਜ਼ਾਰ ਤੇ ਆਪਾਂ ਨੂੰ ਦਾਤਰੀ ਪੈ ਜਾਣੀ ਆ।
ਉਹ ਤੋਨੀ ਜੇ ਪੰਜ ਹਜ਼ਾਰ ਲੱਗ ਜੂਗਾ ਨਾ, ਜਦੋਂ ਉਹਦੇ ਕੋਲ ਗਏ ਉਹਦੇ ਕੋਲ ਗਰੇਲਾ ਵੀ ਖਾਵਾਂਗੇ। ਉਹ ਦੋ ਸੌ ਰੁਪਈਆ ਤਾਂ ਖਾ ਕੇ ਆਵਾਂਗੇ ਉਹਦੇ ਕੋਲੋਂ।
ਲੈ ਪੰਜ ਹਜ਼ਾਰ ਲਾ ਕੇ ਦਾ ਦੋ ਸੌ ਦਾ ਖਾਵਾਂਗੇ।
ਉਹ ਕੋਈ ਧਾਤਾ ਨਹੀਂ ਪੈਂਦਾ।
ਓਏ ਫੀਡ ਵੀ ਪਾਉਣੀ ਪੈਣੀ ਮੱਝ ਨੂੰ।
ਠੀਕ ਆ, ਉਹਦੀ ਹੁੰਦੀ ਆ।
ਉਹ ਭਾਊ, ਉਹ ਗੱਲ ਸੁਣ ਓਏ, ਉਹ ਨਾ ਜਿਵੇਂ ਤੂੰ ਫੀਡ ਮੱਝ ਲਈ ਲਿਆਵੇਂ ਤੇ ਖਾ ਤੇਰਾ ਮੁੰਡਾ ਜਾਂਦਾ ਹੋਵੇ।
ਉਹ ਫੀਡ ਵੰਡ ਹੁੰਦਾ ਹਾ।
ਉਹ ਮਿੱਠੀ ਹੁੰਦੀ ਬਾਬਾ।
ਮਿੱਠੀ ਹੁੰਦੀ ਆ ਇੱਥੇ।
ਉਹ ਥਾਲਾ ਕੇ ਮਾਛਾ ਬੜਾ ਥੇਤ ਬਣ ਜੂ ਥੇਤ।
ਅੱਗੇ ਕਸਰਿਆ ਤੇਰੀ ਸਿਹਤ ਦੀ।
ਉਹ ਫੀਦ ਮੈਂ ਸੁਣਿਆ ਵਧੀਆ ਹੁੰਦੀ ਆ, ਤੋਨੀ ਦਾ ਤਿੱਲ ਥਾ ਵੀ ਲਓ ਤੇ ਮਾਰ ਨਹੀਂ ਲਗਾ ਤੂੰ।
ਲੈ ਹੁਣ ਮੱਝ ਨੂੰ ਕਿੱਥੋਂ ਪਾਉਣੀ ਹੈ?
ਉਹ ਮੇਰੀ ਗੱਲ ਸੁਣ, ਰੇਟ ਤੇ ਲਾ ਮਾਤਾ, ਇੰਨੇ ਪੈਸੇ ਤੇਰੇ ਪੈਣਗੇ।
ਰੇਟ ਜ਼ਿਆਦਾ ਮੰਗਦਾ ਨਾ, ਆਪਾਂ ਜਾਇਜ਼ ਲਾਈਏ।
ਹੂੰ, ਜੇ ਲਾ ਕਿੰਨੇ ਲਾਂਗਾ?
ਉਹ ਇਸ ਤਰ੍ਹਾਂ ਹੀ ਮੰਗਦੇ ਹੁੰਦੇ ਆ ਵੇ, ਪੈਂਟ ਸ਼ਰਟ ਲੈਣ ਜਾਈਏ ਕਿੰਨੇ ਕਿੰਨੇ ਮੰਗਦੇ ਹੁੰਦੇ ਆ, ਇਹ ਆਪਾਂ ਉਸ ਹਿਸਾਬ ਨਾਲ ਲਾਈਏ।
ਆਹੋ ਚੱਲ ਲਾ ਲਾ।
ਵੀਰ ਕਿੰਨੇ ਮੰਗਦਾ ਏ?
ਉਹ ਤੁਹਾਨੂੰ ਦੱਸਿਆ ਤੇ ਹੈਗਾ ਭਾਊ, ਮੱਝ ਤੁਹਾਨੂੰ ਵਧੀਆ ਦੇਵਾਂਗੇ, ਲੱਖ ਰੁਪਈਆ ਲੱਗੂਗਾ ਤੁਹਾਨੂੰ।
ਹੂੰ, ਗੱਲ ਸੁਣ ਲੈ ਮੇਰੀ, ਨਾ ਤੇਰੀ ਤੇ ਨਾ ਸਾਡੀ, ਗੁੱਸਾ ਤਾਂ ਨਹੀਂ ਜੇ ਕੋਈ ਲਾਈਏ ਪੈਸਾ ਦੇ।
ਹਾਂ
ਨਹੀਂ ਨਹੀਂ, ਗੁੱਸਾ ਕਾਹਦਾ, ਲਾਓ ਤੁਸੀਂ ਕੇ।
ਥਾਈ ਦੇ ਥਾਈ ਥਾਈ।
ਸਾਈ ਸਾਈ ਤੇ ਮੈਨੂੰ ਲੱਗਦਾ ਆਪਾਂ ਗੂਗਲ ਪੇ ਕਰਨੇ ਨੂੰ ਆਪਾਂ ਆ ਜ਼ਬਾਨ ਦੀਆਂ।
ਹਾਂ ਉਹ ਦਵਾਂ ਦੀਆਂ ਥਾਈਆਂ ਦੀਆਂ ਰੇਤ ਲਾ। ਹਾਂ
ਇਹ ਪੰਦਰਾਂ ਸੌ ਰੁਪਈਆ।
ਤੇਰਾ ਭਲਾ ਜੇ, ਉਹ ਨਾ ਤੁਹਾਨੂੰ ਕੋਈ ਡੰਗਰ ਬਾਰੇ ਪਤਾ।
ਉਹ ਸਾਡਾ ਪਹਿਲਾ ਚਾਂਸ ਆ ਨਾ।
ਆ ਤਾਓ ਇੰਨੇ ਦੇ ਮੱਝ ਤੂੰ ਲੱਖ ਤੇ ਦੇ ਦਿੰਦੇ ਦਾ ਦੋ ਲੈ ਲਈ, ਦੋ ਦਾ ਲੈ ਲਈ, ਦੋ ਦਾ।
ਆਹੋ ਵੇ ਵੇ ਕਿੱਡਾ ਚਾੜੋ ਬਣਦਾ। ਦੋ ਹਜ਼ਾਰ ਮੈਂ ਤੋਂ ਬਿਨਾ ਪੁੱਛਿਆ ਮੇਰੇ ਪੁੱਤ ਨੇ ਦੋ ਹਜ਼ਾਰ ਆਖਤਾ ਹੀ।
ਉਹ ਭਾਊ, ਉਹਦਾ ਜਵਾਕ, ਤੂੰ ਸਿਆਣਾ ਬਹਿਣਾ ਮਨ।
ਮੈਂ ਉਹਦੀ ਬੋਲੀ ਤੇ ਪੂਰਾ ਉਤਰੂੰਗਾ, ਭਾਵੇਂ ਮੈਨੂੰ ਘਾਟਾ ਹੀ ਪੈ ਜੇ।
ਉਹ ਮੈਂ ਨਾ ਤੁਸੀਂ ਕਰਦੇ ਕੀ ਜੋ? ਉਹ ਨਾਲੇ ਤੁਹਾਨੂੰ ਮੱਝ ਸੱਜਰ ਚਾਹੀਦੀ ਆ, ਨਾਲੇ ਤੁਸੀਂ ਬੋਲਾ ਖਾਣਾ ਹੈ ਰੁਪਈਆ ਤੁਸੀਂ।
ਆ ਵੀਰ, ਪੈਸੇ ਨੱਦ ਨੱਦ ਪੈਸੇ ਨਾਲ ਤੇ ਦੋ ਹਜ਼ਾਰ
ਉਹ ਭਰਾ, ਦੋ ਹਜ਼ਾਰ ਪੰਦਰਾਂ ਸੌ ਹੀ ਨਹੀਂ ਮੱਝ ਆਉਂਦੀ।
ਦੋ ਤਿੰਨ ਨੇ ਉਹਦੀ ਆ।
ਕਿੰਨੇ ਜਾਂਦੀ
ਉਹ ਕਿਹੜਾ ਤੁਹਾਨੂੰ ਸਮਝਾਵੇ, ਕਿੱਥੋਂ ਮੇਰਾ ਦਿਮਾਗ ਖਾਣ ਆ ਗਏ ਜੋ।
ਹੂੰ
ਇਹ ਆਪਾਂ ਨੂੰ ਠੱਗਣ ਨੂੰ ਫਿਰਦਾ ਹੀ।
ਆ ਲੈ ਦੇ ਦੇ ਲੱਤ ਦੇ।
ਉਹ ਭਰਾ, ਉਹ ਉਹ ਤੁਸੀਂ ਭਰਾ, ਉਹ ਨਹੀਂ ਨਹੀਂ, ਉਹ ਨਹੀਂ, ਉਹ ਨਹੀਂ, ਮੈਂ ਨਹੀਂ, ਉਹ ਨਹੀਂ ਭਰਾ, ਉਹ ਤੁਸੀਂ ਉਹ ਜਾਓ ਮੇਰੇ ਵੀਰ,
ਉਹ ਤੂੰ ਗੂਗਲ ਪੇ ਪੈਸੇ ਨਗਦ, ਪੈਸੇ ਨਗਦ ਲੈ ਪਾਈਏ, ਉਹ ਲਿਆ ਖਾਤੇ।
ਮੈਂ ਲਿਆ ਥੋਤੇ, ਮੈਂ ਮੱਧ ਲਵਾਂ।
ਉਹ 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 ਮੇਰਾ ਵੀਰ,
ਉਹ ਬਹਿਰਾ, ਉਹ ਬਹਿਰਾ, ਉਹ ਮੇਰੀ ਗੱਲ ਸੁਣ, ਪੈਸੇ ਹੁਣੇ ਪਾਉਣੇ ਸੀ ਤੈਨੂੰ ਤੇ ਤੂੰ ਮੱਝ ਦਾ ਰੱਸਾ ਫੜਾ ਸਾਨੂੰ।
ਆ ਮੈਂ ਥੋਲ ਲੈਣਾ ਹੈ, ਥੋਲ ਲੈਣਾ ਮੈਂ ਆਪੇ।
ਆ ਲਿਆ ਤੂੰ ਪੁੱਤ ਖੋਲ ਕੇ।
ਆ ਮੈਂ ਲਵਾ ਥੋਲ ਕੇ।
ਉਹ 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 ਖਲੋ, ਉਹ ਖਲੋ ਜਾ, ਖਲੋ ਜਾ ਭਰਾਵਾ।
ਉਹ ਯਾਰ ਸਾਈ ਹੋ ਗਈ, ਸਾਈ ਹੋ ਗਈ।
ਉਹ ਮੇਰੀ ਗੱਲ ਸੁਣੋ, ਉਹ ਜੇ ਤੁਹਾਨੂੰ ਲੱਖ ਜ਼ਿਆਦਾ ਲੱਗਦਾ ਨਾ ਤਾਂ ਤੁਸੀਂ ਉਹ ਨੱਬੇ ਹਜ਼ਾਰ ਰੁਪਇਆ ਦੇ ਦਿਓ ਜੀ।
ਹੁਣ ਲੱਗਾ ਸਹੀ ਰੇਟ ਦੱਸਾਂ। ਨੱਬੇ?
ਹਾਂ।
ਚੱਲ ਯਾਰ ਗੁਰੂਆ ਛੱਡ ਪਰਾਂ, ਨਾ ਤੇਰੀ ਨਾ ਸਾਡੀ, ਰੁਪਈਆ ਇੱਕੀ ਸੌ।
ਉਹ ਬਾਪੂ, ਮੈਂ ਦੋ ਹਜ਼ਾਰ ਰੁਪਇਆ ਲਿਆ, ਤੂੰ ਵਧਾਈ ਨਾ, ਤੂੰ ਜੜੇਗਾ ਮੈਨੂੰ।
ਚੱਲ ਪੁੱਤ ਮੇਰੇ ਆਖੇ,
ਉਹ ਇੱਕ ਰੁਪਇਆ
ਉਹ ਭਾ- ਉਹ ਭਾਊ ਮੇਰੀ ਉਹ
ਮੈਂ ਨਾ ਮੇਰਾ ਪੁੱਤ ਮੇਰੇ ਆਖੇ।
ਉਹ ਤਾਂ ਦੇ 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 ਦੇ।
ਉਹ ਮੇਰੀ ਗੱਲ ਸੁਣੋ, ਤੁਸੀਂ ਕੀ ਕਮਲੀਆਂ ਮਾਰੀ ਜਾਂਦੇ ਜੋ? ਉਹ ਇੰਨੇ ਹੀ ਤੇ ਤੁਹਾਨੂੰ ਕਿਸੇ ਨੇ ਕੱਟਾ ਨਹੀਂ ਦੇਣਾ। ਮੇਰਾ ਉਹ
ਮੈਂ ਆਪਣੇ ਪੁੱਤ ਦੇ ਵੇਲਾ
ਉਹ ਦਾ ਪਾਉ ਲੈ ਲੈ ਮਾਤਾ।
ਉਹ ਜਾ ਭਰਾ, ਚੱਲ ਜਾਓ ਤੁਸੀਂ, ਉਹ ਚੱਲ ਜਾਓ, ਲੈ ਜਾਓ ਮਗਰੋਂ, ਕਿੱਥੋਂ ਆ ਗਏ ਜੋ ਤੁਸੀਂ?
ਉਹ ਲੈ ਲੈ ਮਾਤਾ, ਦੰਦੀਆਂ ਮਾਤਾ ਨੇ।
ਨਾ ਤੁਹਾਨੂੰ ਪਤਾ। ਉਹ ਉਹ ਜਾ, ਚੱਲ ਜਾਓ, ਜਾ, ਕਿੱਥੋਂ ਆ ਗਏ ਤੁਸੀਂ?
ਓ ਬਾਪੂ, ਆ ਗੰਦਾ ਦਾ ਬੰਦਾ ਬੇਇੱਜ਼ਤੀ ਕਰੀ ਜਾਂਦਾ
ਉਹ ਤੂੰ ਮੇਰੀ ਵੀ ਕਰਾਈ ਜਾਂਦਾ ਤੇ ਬੁੱਢੇ ਬਾਰੇ ਹੁਣ ਮੇਰੇ।
ਆ। ਤੇਰੀ ਕਰੀ ਨਾ ਥੇ। ਉਹ ਦਫਾ ਕਰ, ਆਪਾਂ ਮੱਝ ਲੈਣੀ ਨਹੀਂ। ਮੈਂ ਆਪੇ ਫਰੀ ਤਗਲੂ ਆਹ ਮੱਝ ਛੁੰਝੇ ਮੱਝ। ਉਹ ਇੰਨੇ ਸਾਲ ਹੋ ਗਏ ਬੜਾ ਚੁੰਗਾ
ਆਹੋ। ਓਏ ਹੁਣ ਦੋ ਦੋ ਘਰ ਛੱਡ ਕੇ ਚੁੰਝਿਆ ਕਰ।
ਆ ਤੋਨੀ ਦਾ।
ਉਹ ਗੁਆਂਢੀਆਂ ਨੂੰ ਪਤਾ ਲੱਗ ਗਿਆ ਹੁਣ।
ਉਹ ਨਾਲੇ ਤੋਰਾ ਥਪਾਵਰਾ ਪੱਥੇ ਵੱਧੋ ਅੰਦਰ ਵੱਧੋ ਬਾਹਰ ਵੱਧੋ।
ਆਹੋ, ਨਾਲੇ ਹੁਣ ਦੂਰ ਜਾ ਕੇ ਚੁੰਝਿਆ ਕਰੀ ਆਪੇ ਫਿਰ।
ਉਹ ਦਫਾ ਕਰ ਪਰੇ। ਉਹ ਤੋਨੀ ਤੇਰਾ ਤਾਂ ਉਹ ਪੁਰਾਣੇ ਪੂਰੇ ਚੱਲ ਜਾਂਦੇ ਮੈਂ ਉੱਥੇ ਗਿਆ ਪਤਾ ਲੱਗਣਾ ਕਿਥੋਂ ਆ।
ਆਹੋ, ਦੂਜੇ ਪਿੰਡ ਜਾ ਕੇ ਉਹਨਾਂ ਨੂੰ ਕਿਹੜਾ ਪਤਾ।